ਦੋਹਰੇ ਕਤਲ ਤੋਂ ਬਾਅਦ ਫਿਰੋਜ਼ਪੁਰ ਤੋਂ ਇੱਕ ਹੋਰ ਖਬਰ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਕਾਂਗਰਸੀ ਕੌਂਸਲਰ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ। ਤਾਂ ਕਾਂਗਰਸੀ ਕੌਂਸਲਰ ਨੇ ਆਪਣੀ ਜਿਹੜੀ ਜਾਨ ਹੈ ਮਸਾਂ ਬਚਾਈ ਹੈ। ਦੱਸਿਆ ਜਾ ਰਿਹਾ ਹੈ ਕਿ ਕੌਂਸਲਰ ਜਿਹੜਾ ਉਹ ਆਪਣੀ ਇੱਕ ਜਗ੍ਹਾ ਤੇ ਬੈਠਾ ਹੋਇਆ ਸੀ ਕਿ ਤਿੰਨ ਨਕਾਬਪੋਸ਼ ਨੌਜਵਾਨ ਆਉਂਦੇ ਨੇ ਤਾਂ ਉਸ ਤੇ ਫਾਇਰ ਕਰ ਦਿੱਤੇ ਜਾਂਦੇ ਨੇ, ਜਿਸ ਦੇ ਵਿੱਚ ਕੌਂਸਲਰ ਆਪਣੀ ਮਸਾਂ ਜਾਨ ਬਚਾ ਕੇ ਭੱਜਦਾ ਹੈ ਤਾਂ ਉਸ ਤੋਂ ਬਾਅਦ ਹਫੜਾ ਦਫੜੀ ਦਾ ਮਾਹੌਲ ਬਣ ਜਾਂਦਾ। ਤਾਂ ਇਸ ਬਾਰੇ ਕਾਂਗਰਸੀ ਕੌਂਸਲਰ ਦਾ ਕੀ ਕੁਝ ਕਹਿਣਾ, ਜ਼ਰਾ ਤੁਸੀਂ ਵੀ ਸੁਣੋ।
ਕੁਛ ਵੀ ਨਹੀਂ, ਮੈਂ ਸਰ ਇੱਥੇ ਬੈਠਾ ਸੀਗਾ ਆਪਣੀਆਂ ਦੁਕਾਨਾਂ ਦੇ ਬਾਹਰ ਤੇ ਆਏ ਨੇ, ਤਿੰਨ ਜਣੇ ਆਏ ਨੇ ਸਪਲੈਂਡਰ ਮੋਟਰਸਾਈਕਲ ਤੇ, ਆ ਕੇ ਸਿੱਧੀਆਂ ਉਹਨਾਂ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ। ਕੋਈ ਮੇਰਾ ਕਿਸੇ ਨਾਲ ਦੁਸ਼ਮਣੀ ਨਹੀਂ, ਕੋਈ ਰੰਜਿਸ਼ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਪਤਾ ਹੀ ਨਹੀਂ। ਉਹਨਾਂ ਨੇ ਆਣ ਕੇ ਤਿੰਨ ਕੁ ਤਾਂ ਚੱਲ ਗਏ ਆ, ਤਿੰਨ ਕੁ ਜਿਵੇਂ ਉਹ ਜਿਵੇਂ ਮੰਨ ਲਓ ਜਿਵੇਂ ਰੌਂਦ ਡਿੱਗੇ ਨੇ, ਉਹ ਸਾਡੇ ਕੋਲੇ ਨੇ, ਜਿਹੜੇ ਜਿਹੜੇ ਚੱਲੀਆਂ ਗੋਲੀਆਂ ਵੀ ਸਾਡੇ ਕੋਲ, ਜਿਹੜੇ ਸਿੱਕੇ ਨੇ ਸਾਡੇ ਕੋਲੇ ਨੇ।
ਕਿੰਨੇ ਤੇ ਸੀਗੇ ਉਹ?
ਸਪਲੈਂਡਰ ਮੋਟਰਸਾਈਕਲ ਤੇ ਸਰ।
ਤੇ ਕੀ ਮੂੰਹ ਬੰਨੇ ਹੋਏ?
ਸਰ, ਇੱਕ ਤਾਂ ਜਿਹਨੇ ਗੋਲੀਆਂ ਚਲਾਈਆਂ ਨੇ ਉਹਦਾ ਮੂੰਹ ਬੰਨਿਆ ਸੀ, ਜਿਹੜਾ ਦੂਜਾ ਜਿਹੜਾ ਬਾਈਕ ਚਲਾ ਰਿਹਾ ਸੀ ਉਹਦੇ ਟੋਪੀ ਲਈ ਹੋਈ ਸੀ ਅੱਗੇ ਬਲੈਕ ਰੰਗ ਦੀ, ਬਲੈਕ ਰੰਗ ਦੇ ਕੱਪੜੇ ਪਾਈ, ਬਲੈਕ ਰੰਗ ਦਾ ਸਪਲੈਂਡਰ ਸੀ। ਤੇ
ਤੁਸੀਂ ਖੁਦ ਐਮਸੀ ਹੋ, ਲੋਕਾਂ ਦੀ ਸੇਵਾ ਕਰਦੇ ਹੋ ਭਾਵਨਾ ਨਾਲ, ਤੇ ਕਿਸ ਤਰ੍ਹਾਂ ਲੱਗਦਾ ਵੀ ਕੌਣ ਹੋ ਸਕਦਾ ਹੈ?
ਸਰ, ਕੋਈ ਪਤਾ ਹੀ ਨਹੀਂ, ਕੋਈ ਪਤਾ ਹੀ ਨਹੀਂ ਕਿਸੇ ਤਰ੍ਹਾਂ ਦਾ ਕੋਈ।
ਜੋ
ਆਪਾਂ ਤਾਂ ਸਾਰ ਮੇਰੀ ਤਾਂ ਕਿਸੇ ਨਾਲ ਕੋਈ ਰੰਜਿਸ਼ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ। ਮੇਰਾ ਤਾਂ ਸਾਰੀ ਦਿਹਾੜੀ ਲੋਕ ਸੇਵਾ ਦੇ ਵਿੱਚ ਹੀ, ਮੈਂ ਤਾਂ ਸਾਰਾ ਦਿਨ ਵੀ ਹਾਂ ਵੀ, ਕਿਉਂਕਿ ਮੇਰੇ ਫਾਦਰ ਸਾਹਿਬ ਵੀ ਐਮਸੀ ਰਹੇ ਨੇ ਤਿੰਨ ਵਾਰੀ, ਮੇਰੇ ਮਦਰ ਰਹੇ ਨੇ, ਮੈਂ ਵੀ ਹੁਣ ਮੌਜੂਦਾ ਐਮਸੀ ਆ। ਪਤਾ ਨਹੀਂ ਸਰ।
ਕਿਸ ਤਰ੍ਹਾਂ ਲੱਗਦਾ ਫਿਰੋਜ਼ਪੁਰ ਦੇ ਹਾਲਾਤ? ਕੱਲ ਵੀ ਗੋਲੀਆਂ ਚੱਲੀਆਂ, ਫਿਰ ਹੋ ਗਏ।
ਸਰ, ਪਤਾ ਨਹੀਂ ਹੁਣ ਕੀ ਕਹਿ ਸਕਦੇ ਆ, ਬਾਕੀ ਕੀ ਕਹਿ ਸਕਦੇ ਆ, ਕੀ ਬਣੇਗਾ ਜਨਤਾ ਦਾ।
ਕੀ ਮੰਗ ਕਰਦੇ ਹੋ?
ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਹਾਂ, ਜਿਹੜਾ ਵੀ ਸਾਨੂੰ ਇਨਸਾਫ ਦਿੱਤਾ ਜਾਵੇ। ਅੱਜ ਸਾਡੇ ਤੇ ਮੰਨ ਲਓ, ਕੱਲ ਕਿਸੇ ਹੋਰ ਤੇ ਹੋਇਆ, ਅੱਜ ਸਾਡੇ ਤੇ ਹੋਇਆ, ਕੱਲ।
ਮੰਗ ਭਾਈ ਸਾਹਿਬ, ਹੁਣ ਮੰਗ ਕੋਈ ਅਸੀਂ ਵੱਖਰੀ ਕਰਨੀ ਹੈ। ਸ਼ਹਿਰ ਕੀ ਮੰਗ ਰਿਹਾ ਪਿਆ ਇਸ ਟਾਈਮ? ਸ਼ਹਿਰ ਕੀ ਮੰਗ ਰਿਹਾ ਪਿਆ? ਮੈਨੂੰ ਸਿਰਫ ਇੱਕ ਗੱਲ ਦਾ ਜਵਾਬ ਦਿਓ। ਸ਼ਹਿਰ ਮੰਗ ਰਿਹਾ ਪ੍ਰਸ਼ਾਸਨ ਕੋਲੋਂ, ਐਡੇ ਵਧੀਆ ਅਫਸਰ ਲੱਗੇ ਨੇ, ਐਡੇ ਵਧੀਆ ਸਾਡੇ ਐਸਐਸਪੀ ਸਾਹਿਬ ਨੇ, ਸ਼ਹਿਰ ਇੱਕੋ ਮੰਗਦਾ ਵੀ ਰਾਤ ਨੂੰ ਅਸੀਂ ਸੁੱਤੇ ਪਏ ਵੀ ਸੇਫ ਨਹੀਂ ਹੈਗੇ। ਇਹ ਸਾਡਾ ਮੌਜੂਦਾ ਐਮਸੀ ਹੈ ਮੌਂਟੀ, ਐਡਾ ਵਧੀਆ ਐਮਸੀ, ਪਿਛਲੇ 25 ਸਾਲ ਤੋਂ ਇਹ ਪਰਿਵਾਰ ਸਾਰੇ ਫਿਰੋਜ਼ਪੁਰ ਦੀ ਸੇਵਾ ਕਰ ਰਿਹਾ। ਅੱਜ ਬੈਠੇ ਦੁਕਾਨ ਤੇ ਗੋਲੀਆਂ ਚੱਲ ਰਹੀ, ਕੱਲ ਦੋ ਮਰਡਰ ਹੋ ਗਈ। ਦੱਸੋ ਸ਼ਹਿਰ ਕੀ ਮੰਗ ਰਿਹਾ? ਸ਼ਹਿਰ ਕਿਉਂ ਮੰਗ ਰਿਹਾ ਵੀ ਯਾਰ ਸਾਨੂੰ ਜੀਣ ਦਾ ਅਧਿਕਾਰ ਦਿਓ, ਅਸੀਂ ਜੀਣਾ ਚਾਹੁੰਦੇ ਹਾਂ। ਸਾਡਾ ਕਸੂਰ ਹੈਗਾ ਉਹ ਵੀ ਦੱਸੋ। ਅਸੀਂ ਸਿਆਸੀ ਬੰਦੇ ਆ, ਪੋਲੀਟੀਕਲ ਬੰਦੇ, ਕਿਤੇ ਦੁੱਖ ਸੁੱਖ ਪਿੱਛੇ ਕਿਸੇ ਪਿੱਛੇ ਮਗਰ ਜਾਣਾ ਵੀ ਪੈਂਦਾ। ਸਾਡਾ ਕਸੂਰ ਦੱਸੋ ਕੀ ਹੈ? ਸਾਨੂੰ ਕਿਤੇ WhatsApp ਤੇ ਕਾਲ ਅਣਜਾਣੀ ਆਈ, ਸਾਡਾ ਦਿਲ ਡਰਦਾ ਹੈ ਵੀ ਅਸੀਂ ਫੋਨ ਚੱਕੀਏ ਕਿ ਨਾ ਚੱਕੀਏ। ਅਸੀਂ ਹੋਰ ਤਾਂ ਕੁਛ ਨਹੀਂ ਮੰਗਦੇ। ਸਾਡੇ ਇਸ ਛੋਟੇ ਵੀਰ ਦਾ ਕੋਈ ਕਸੂਰ ਹੈਗਾ ਦੱਸੋ? ਦੁਕਾਨ ਤੇ ਬੈਠਾ ਹੈ, ਫਾਦਰ ਸਾਹਿਬ ਦੀ 2-3 ਮਹੀਨੇ ਪਹਿਲਾਂ ਡੈਥ ਹੋਈ, ਆਪਦੀ ਜ਼ਿੰਮੇਵਾਰੀ ਨਿਭਾ ਰਿਹਾ, ਪਰਿਵਾਰ ਵਿੱਚ ਆਪਦੀ ਜ਼ਿੰਮੇਵਾਰੀ ਨਿਭਾ ਰਿਹਾ ਹੈ। ਚਲੋ ਅਸੀਂ, ਮੈਂ ਪ੍ਰਧਾਨ ਹਾਂ ਨਗਰ ਕੌਂਸਲ ਦੀ, ਜ਼ਿੰਮੇਵਾਰੀ ਨਿਭਾ ਰਿਹਾ। ਹਰ ਵੇਲੇ ਹਰ ਵੇਲੇ ਪ੍ਰਸ਼ਾਸਨ ਦਾ ਹੀ ਸਾਥ ਦਿੰਦੇ। ਅਸੀਂ ਕੀ ਮੰਗ ਕਰਦੇ ਹਾਂ? ਅਸੀਂ ਹੱਥ ਜੋੜ ਕੇ ਇਹ ਮੰਗ ਕਰਦੇ ਹਾਂ ਕਿ ਸਾਨੂੰ ਇੱਕ ਜੀਣ ਦਾ ਅਧਿਕਾਰ ਦਿਓ ਸ਼ਹਿਰ ਦੇ ਵਿੱਚ। ਇਹ ਜਿਹੜਾ ਖੇਲ ਖੇਡਿਆ ਜਾ ਰਿਹਾ ਨਾ, ਇਹ ਖੇਲ ਨਾ ਖੇਡੋ ਸਾਡੇ ਨਾਲ, ਰਲ ਮਿਲ ਕੇ ਸਾਡੇ ਨਾਲ ਖੇਲ ਖੇਡੇ, ਖੇਲ ਨਾ ਖੇਡੋ। ਸਭ ਕੱਲੀ ਕੱਲੀ ਗੱਲ ਦਾ ਪਤਾ ਕਿਸੇ ਨੂੰ ਕੌਣ ਕੀ ਕਰ ਰਿਹਾ, ਪਰ ਸਾਨੂੰ ਜੀਣ ਦਾ ਅਧਿਕਾਰ ਦਿਓ ਸ਼ਹਿਰ ਦੇ। ਅਸੀਂ ਜੀਣਾ ਚਾਹੁੰਦੇ ਹਾਂ, ਸਾਹੀ ਵੀ ਆਪਦੇ ਬੱਚੇ ਪਾਲਣੇ ਨੇ। ਸਾਡਾ ਕਸੂਰ ਹੈਗਾ ਤੇ ਕੋਈ ਦੱਸੋ ਸਾਨੂੰ।
ਹਾਂਜੀ, ਸਾਨੂੰ ਇਨਫੋਰਮੇਸ਼ਨ ਮਿਲੀ ਵੀ ਕਪਿਲ ਕੁਮਾਰ ਏਲੀਅਸ ਮੌਂਟੀ, ਜਿਹੜੇ ਇੱਥੇ ਕਾਉਂਸਲਰ ਹੈ, ਉਹਨਾਂ ਤੇ ਕੋਈ ਫਾਇਰਿੰਗ ਕੀਤੀ ਹੈ। ਕੋਈ ਤਿੰਨ ਅਣਪਛਾਤੇ ਬੰਦੇ ਜਿਹੜਾ ਮੂੰਹ ਬੰਨੇ ਹੋਏ ਸੀ ਤੇ ਮੋਟਰਸਾਈਕਲ ਤੇ ਆਏ ਆ ਤੇ ਉਹਨਾਂ ਨੇ ਇਹਨਾਂ ਦੀ ਜਿੱਥੇ ਦੁਕਾਨ ਸੀ, ਦੁਕਾਨ ਦੇ ਬਾਹਰ ਬੈਠੇ ਸੀ, ਉਧਰ ਵੱਲ ਫਾਇਰਿੰਗ ਕੀਤੀ। ਫੋਰਚੂਨੇਟਲੀ ਕਿਸੇ ਦੇ ਕੋਈ ਇੰਜਰੀ ਨਹੀਂ, ਕਿਸੇ ਦੇ ਫਾਇਰ ਲੱਗਿਆ ਨਹੀਂ ਤੇ ਸਾਡੀਆਂ ਟੀਮਸ ਬਣਾਈਆਂ ਹੋਈਆਂ, ਟੀਮਸ ਆਲਰੇਡੀ ਆਪਦੇ ਫੀਲਡ ਵਿੱਚ ਹੈ ਤੇ ਸਾਰੇ ਅਸੀਂ ਉਹਨਾਂ ਨੂੰ ਜਲਦ ਤੋਂ ਜਲਦ ਕਾਬੂ ਕਰ ਲਾਂਗੇ ਜਿਹੜੇ ਵੀ ਬੰਦੇ ਆ।
ਸਰ, ਉਹ ਡਬਲ ਮਰਡਰ ਨਾਲ ਜੋੜ ਕੇ ਤਾਂ ਨਹੀਂ ਕੀਤੀ ਜਾ ਰਹੀ?
ਦੇਖੋ, ਹਜੇ ਤੱਕ ਤਾਂ ਇਹ ਬੜਾ ਇੰਨਾ ਹੀ ਹੈ ਸਾਡੇ ਕੋਲ ਇਨਫੋਰਮੇਸ਼ਨ ਵੀ ਜਿਹੜੀ ਅਸੀਂ ਉਹਦਾ ਕੇਸ ਰਜਿਸਟਰ ਕਰ ਰਹੇ ਹਾਂ ਜਿਹੜਾ ਵੀ ਹੈ, ਤੇ ਅੱਗੇ ਜਿਹੜੀ ਉਹਨਾਂ ਨੂੰ ਲੱਭ ਕੇ ਹੀ ਜਿਹੜੀ ਅੱਗੇ ਗੱਲ ਸਾਹਮਣੇ ਆਊਗੀ ਕੋਈ ਇਹਦੇ ਨਾਲ ਇਹਦਾ ਕਨੈਕਸ਼ਨ ਹੈ ਕਿ ਨਹੀਂ ਹੈ।